ਜੀ, ਉਹ ਸਭ ਤੋਂ ਪਹਿਲਾਂ ਤਾਂ ਇਹ ਕੀ ਪ੍ਰੋਗਰਾਮ ਹੈ ਆਉਣ ਦੇ ਪਿੱਛੇ ਕਾਰਨ?
ਅੱਜ ਬਿਸ਼ਪ ਜੋਸ਼ ਅਗਸਟਿਨ ਦੀ ਜਿਹੜੀ ਉਹਨਾਂ ਨੂੰ ਅੱਜ ਜ਼ਿੰਮੇਵਾਰੀ ਮਿਲ ਰਹੀ ਹੈ, ਉਹਨਾਂ ਨੂੰ ਵਧਾਈ ਦੇਣ ਲਈ ਹੈ।
कल फौजा सिंह जी का संस्कार है, तो कल आप जाएंगे या सीएम साहब का क्या प्रोग्राम?
देखो, ये तो सीएम साहब को मालूम होगा, तो मैंने कॉन्डोलेंस मैसेज भेज दिया, बाकी देखते हैं।
ਅੱਛਾ ਸੰਧਵਾਂ ਸਾਹਿਬ, ਇੱਕ ਐਸਕੇਐਮ ਦੀ ਮੀਟਿੰਗ ਵੀ ਹੋਈ ਹੈ, ਉਸ ਦੇ ਬਾਰੇ ਅਹ, ਕੀ ਕਹਿਣਾ?
ਉਹਦੇ ਮੈਨੂੰ ਡਿਟੇਲ ਨਹੀਂ ਪਤਾ ਨਹੀਂ।
ਹੂੰ।
विधानसभा में जो बाबा हेनरी की तरफ से बोला गया था, शब्द जो बोले गए थे, उसको लेकर क्या कार्रवाई जो की जा रही है?
ਕਰਨਾ ਇੱਕ ਇੰਟਰਵਿਊ ਕਰ ਲਈਏ ਆਫਟਰ ਆਉਣ ਤੋਂ ਬਾਅਦ। ਆਉਣ ਤੋਂ ਬਾਅਦ ਇੰਟਰਵਿਊ ਕਰ ਲਈਏ ਇੱਕ ਛੋਟੀ ਜਿਹੀ।
ਦੇਖੋ, such demeanor, such uttering by a public representative is never welcome. And the leader of opposition has uh, tendered his apology on his behalf, so the matter is closed.
ਅੱਛਾ ਸੰਧਵਾਂ ਸਾਹਿਬ, ਬੀਜੇਪੀ ਵੱਲੋਂ ਨਾ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਜਿਹੜੇ ਬੇਅਦਬੀ ਬਿੱਲ ਤੇ ਚਰਚਾ ਹੋਈ ਹੈ, ਉਹਦੇ ਵਿੱਚ ਐਸਸੀ ਭਾਈਚਾਰੇ ਦੇ ਜਿਹੜੇ ਗੁਰੂ ਧਾਮ ਨੇ, ਉਹਨਾਂ ਨੂੰ ਲੈ ਕੇ ਕੋਈ ਵੀ ਜ਼ਿਕਰ ਜਿਹੜਾ ਉਹਨਾਂ ਦਾ ਨਹੀਂ ਕੀਤਾ ਗਿਆ। ਸੋ ਇਸ ਦੇ ਉੱਤੇ ਕੀ ਸਟੈਂਡ ਹੈ ਤੁਹਾਡਾ? ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦਲਿਤ ਵਿਰੋਧੀ ਪਾਰਟੀ ਹੈ।
ਦੇਖੋ ਦੇਖੋ, ਛੱਜ ਤਾਂ ਬੋਲੇ, ਛਾਨਣੀ ਕੀ ਬੋਲੇ। ਜਿਹੜੇ ਬੰਦੇ ਕਿਸੇ ਦਲਿਤ ਦੇ ਮੱਥਾ ਟੇਕਣ ਤੋਂ ਬਾਅਦ ਮੰਦਰ ਨੂੰ ਗੰਗਾ ਜਲ ਨਾਲ ਧਵਾਉਂਦੇ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲਿਆਂ ਦੀ ਗੱਲ ਤੇ ਤਨਕੀਦ ਕਰਨਗੇ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਨੂੰ ਬਰਾਬਰ ਦਾ ਮਾਨ ਸਤਿਕਾਰ ਦਿੰਦੇ ਨੇ ਔਰ ਫਰਮਾਉਂਦੇ ਨੇ, "ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ।" ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਦੋਂ ਅਸੀਂ ਮੱਥਾ ਟੇਕਦੇ ਹਾਂ, ਉਦੋਂ ਰਵਿਦਾਸ ਜੀ ਨੂੰ ਮੱਥਾ ਟੇਕਦੇ ਹਾਂ, ਉਦੋਂ ਰਾਮਾਨੰਦ ਜੀ ਨੂੰ ਮੱਥਾ ਟੇਕਦੇ ਹਾਂ, ਉਦੋਂ ਨਾਮਦੇਵ ਜੀ ਨੂੰ ਮੱਥਾ ਟੇਕਦੇ ਹਾਂ।
ਕਰਨਾ ਇੱਕ ਇੰਟਰਵਿਊ ਕਰ ਲਈਏ ਆਫਟਰ ਆਉਣ ਤੋਂ ਬਾਅਦ। ਆਉਣ ਤੋਂ ਬਾਅਦ ਇੰਟਰਵਿਊ ਕਰ ਲਈਏ ਇੱਕ ਛੋਟੀ ਜਿਹੀ।
ਸੋ ਅਸੀਂ ਤਾਂ ਸਭ ਦਾ ਸਤਿਕਾਰ ਕਰਦੇ ਹਾਂ, ਭਗਤ ਕਬੀਰ ਜੀ ਨੂੰ ਮੱਥਾ ਟੇਕਦੇ ਹਾਂ, ਸਭ ਦਾ ਸਤਿਕਾਰ ਕਰਦੇ ਹਾਂ। ਸੋ ਇਹ ਇਸ ਤਰ੍ਹਾਂ ਦੀ ਗੱਲਾਂ ਪੰਜਾਬ 'ਚ ਨਹੀਂ ਚੱਲਣੀਆਂ, ਹੋਰ ਕਿਤੇ ਚਲਾ ਸਕਦੇ ਹੋ।